ਸ਼ਾਇਦ ਮੈਂ ਇਸ ਰੈਸਟੋਰੈਂਟ ਲਾਈਨ ਦਾ, ਕਲੱਬ ਲਾਈਨ ਦਾ ਮੈਂ ਪ੍ਰੈਜ਼ੀਡੈਂਟ ਹੈਗਾ ਤੇ ਸ਼ਾਇਦ ਮੈਨੂੰ ਟਾਰਗੇਟ ਵੀ ਕੀਤਾ ਗਿਆ ਕਿ ਹਾਂ ਵੀ ਇਸ ਕਰਕੇ ਕਿ ਇਹਨਾਂ ਨੂੰ ਇੱਕ ਸੈਟਅਪ ਕੀਤਾ ਜਾਏ ਕਿ ਹਾਂ ਵੀ ਇਹ ਜੇ ਅਸੀਂ ਪ੍ਰੈਜ਼ੀਡੈਂਟ ਦਾ ਕਰ ਸਕਦੇ ਹਾਂ ਤਾਂ ਕਿਸੇ ਦਾ ਵੀ ਕਰ ਸਕਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਮੇਰੀ ਇੱਕ ਛੱਤ ਹੈਗੀ ਹੈ ਰਹਿ ਗਈ ਜਿਹੜੀ ਹਾਈ ਕੋਰਟ ਦੀ ਪੈਂਡਿੰਗ ਹੈ 9 ਤਰੀਕ ਵਾਸਤੇ, ਸਟੇ ਲੱਗਿਆ ਹੋਇਆ ਪਹਿਲੇ, ਆਲਦੋ ਕੁਕੂਨਾ ਦੇ ਕੇਸ ਲੱਗਿਆ, ਸਾਡੇ ਇੰਡੀਪੈਂਡੈਂਟ ਨਹੀਂ ਲੱਗਿਆ ਹੋਇਆ ਕਿਸੇ ਦੇ ਵੀ। ਇਹਨੂੰ ਉਤਾਰਨ ਵਾਸਤੇ ਹੀ 10-15 ਦਿਨ ਚਾਹੀਦੇ ਨੇ ਤੇ ਉਹ ਅਸੀਂ ਪ੍ਰੋਸੈਸ 'ਚ ਹਾਂ। ਆਲਰੇਡੀ ਉਹਨਾਂ ਨੇ ਟਾਈਮ ਦਿੱਤਾ ਸੀ ਸਾਨੂੰ, ਇਹਦੇ ਅੰਦਰ ਕੋਈ ਸ਼ੱਕ ਦੀ ਗੱਲ ਨਹੀਂ ਕਿ ਹਾਂ ਵੀ ਤੁਸੀਂ ਕਲੀਅਰ ਕਰਨੀ ਸਟਾਰਟ ਕਰੋ, ਲੇਕਿਨ ਅਸੀਂ 8 ਵਾਇਲੇਸ਼ਨਸ ਦੂਰ ਕਰਤੀਆਂ ਜਿਹੜੀ ਕਿ ਬਹੁਤ ਵੱਡੀਆਂ ਸੀਗੀਆਂ ਇਹਨਾਂ ਦੇ ਮੁਤਾਬਿਕ। ਅਸੀਂ ਨਕਸ਼ਾ ਵੀ ਪਾਸ ਕਰਨ ਵਾਸਤੇ ਦਿੱਤਾ ਹੈ ਕਿ ਸਾਨੂੰ ਇਹ ਅਲਾਉਡ ਕੀਤਾ ਜਾਏ, ਲੇਕਿਨ ਹਰ ਆਦਮੀ ਇੰਤਜ਼ਾਰ ਕਰ ਰਿਹਾ ਸੀ ਕਿ ਚਲੋ ਹਾਈ ਕੋਰਟ ਦਾ ਆਰਡਰ ਆ ਜਾਏ, ਜਿਹੜੀ ਛੱਤ ਹੈ ਸ਼ਾਇਦ ਸਾਨੂੰ ਉਸ ਚੀਜ਼ ਦਾ ਰਿਲੀਫ ਮਿਲ ਜਾਏ, ਤੇ ਅਸੀਂ ਵੀ ਉਸ ਚੀਜ਼ ਦੀ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਉਹਦੀ ਕਾਸਟ ਬਹੁਤ ਹੈਵੀ ਹੈ, ਉਹ 50 ਲੱਖ ਰੁਪਏ ਤੋਂ ਉੱਤੇ ਕਾਸਟ ਕਰਦੀ ਹੈ ਸਾਨੂੰ, ਤੇ ਉਹ ਇੱਕ ਦਿਨ ਵਿੱਚ ਖਰਾਬ ਕਰਨਾ, ਗਲਤ ਕਰਨਾ ਸਾਡੇ ਲਈ ਵੀ ਥੋੜ੍ਹਾ ਮੁਸ਼ਕਿਲ ਸੀਗਾ। ਤੇ ਅਸੀਂ ਹੁਣ ਇਹੀ ਕੀਤਾ, 2 ਦਿਨ ਮੰਗਿਆ ਡੀਸੀ ਸਾਹਿਬ ਨੇ ਸਾਨੂੰ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਰੇ ਪ੍ਰਸ਼ਾਸਨ ਦਾ, ਸਾਰੇ ਸਭ ਦਾ, ਕਿ ਉਹਨਾਂ ਨੇ ਸਾਨੂੰ 2 ਦਿਨ ਦਾ ਟਾਈਮ ਹੋਰ ਦਿੱਤਾ ਕਿ ਅੱਜ ਤੁਸੀਂ ਜਾ ਕੇ ਕਲੀਅਰ ਕਰਾ ਲਓ। ਤੇ ਮੈਂ ਅੱਜ ਪੂਰੀ ਆਪਣੀ ਟੀਮ ਲਗਾ ਰਿਹਾ, ਜਿਹੜੇ ਬਾਕੀ ਮੇਰੀ ਦੋ ਵਾਇਲੇਸ਼ਨ, ਤਿੰਨ ਵਾਇਲੇਸ਼ਨਸ ਰਹਿ ਗਈਆਂ ਨੇ, ਉਹਨਾਂ ਨੂੰ ਵੀ ਕਲੀਅਰ ਕਰ ਰਿਹਾ।
ਛੋਟੀ ਛੋਟੀ ਵਾਇਲੇਸ਼ਨਾਂ ਸੀਗੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਕਿਹਾ ਕਿ ਅਸੀਂ ਰਿਮੂਵ ਕਰ ਦਾਂਗੇ ਟਾਈਮ ਆਉਣ 'ਤੇ। ਪਰ ਹੁਣ ਨਾਲ ਦੇਖਿਆ ਜਾਏ, ਸੀਲਿੰਗ ਆਰਡਰ ਦੀ ਗੱਲ ਕਰੀਏ, ਸੀਲਿੰਗ ਆਰਡਰ ਤੁਸੀਂ ਕਿਸੇ ਨੂੰ ਭੇਜ ਰਹੇ ਹੋ, ਸੀਲਿੰਗ ਆਰਡਰ ਭੇਜਣ ਦੇ ਨਾਲ ਨਾਲ ਇੱਕ ਨੋਟਿਸ ਭੇਜਿਆ ਜਾਏ ਜਿਹਦੇ ਅੰਦਰ ਓਪਰਚੁਨਿਟੀ ਟੂ ਬੀ ਹਰਡ, ਇਹ ਸਾਡਾ ਇੱਕ ਬੇਸਿਕ ਰਾਈਟ ਹੈ ਕਿ ਦੂਜੇ ਬੰਦੇ ਦੀ ਸੁਣਨ ਲਈ ਉਹ ਉੱਪਰਲੇ ਕੋਰਟ 'ਤੇ ਜਾ ਸਕਦਾ, ਆਪਣੀ ਅਪੀਲ ਉੱਪਰਲੇ ਕੋਰਟ 'ਤੇ ਤਾਂ ਕਰੂਗਾ ਜਦੋਂ ਟਾਈਮ ਦਿੱਤਾ ਜਾਊਗਾ। ਇਹ ਤਾਂ ਇੱਕ ਦਿਨ ਪਹਿਲਾਂ ਆਰਡਰ ਪਾਸ ਕਰਦੇ ਆ, ਅਗਲੇ ਦਿਨ ਸੀਲਿੰਗ ਦੇ ਆਰਡਰ ਕੱਢ ਦਿੰਦੇ ਆ। ਤੇ ਜਿਹੜਾ ਬੰਦਾ 150 ਬੰਦੇ ਜਾਂ 200 ਬੰਦੇ ਨੂੰ ਓਪਰਚੁਨਿਟੀ ਦੇ ਰਿਹਾ ਕੰਮ ਕਰਨ ਦਾ, ਉੱਥੇ ਬਹਿ ਕੇ ਰੋਟੀ ਖਾਣ ਦਾ, ਉੱਥੇ ਕਮਾਉਣ ਦਾ, ਤੁਸੀਂ ਉਹਨੂੰ ਇੱਕ ਮਿੰਟ ਦੇ ਅੰਦਰ ਉਹਨੂੰ ਬਾਹਰ ਕੱਢ ਦਿੰਦੇ ਹੋ। ਇਹ ਤਾਂ ਲਾਈਵਲੀਹੁੱਡ 'ਤੇ ਵੀ ਫਰਕ ਪੈਂਦਾ ਜੀ। ਔਰ ਦੂਜੀ ਗੱਲ, ਵਾਇਲੇਸ਼ਨ ਜੇ ਹੈ ਤੁਸੀਂ ਨੋਟਿਸ ਪ੍ਰੋਪਰ ਪ੍ਰੋਸੀਜਰ ਨਾਲ ਕੱਢੋ। ਜੇ ਕੋਈ ਬੰਦਾ ਰਿਸੀਵ ਨਹੀਂ ਕਰਦਾ, ਉਹਦੀ ਪੇਸਟਿੰਗ ਕਰਕੇ ਜਾਓ, ਪੇਸਟਿੰਗ ਦੀ ਫੋਟੋ ਲਓ, ਬਹੁਤ ਪ੍ਰੋਸੀਜਰ ਹੈ। ਪਰ ਮੈਨੂੰ ਲੱਗਦਾ ਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਇਹਦੇ ਉੱਪਰ ਕੋਈ ਵੀ ਕੰਪਲਾਈਂਸ ਨਹੀਂ ਕਰ ਰਹੀ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਸਿਰਫ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਿਸੇ ਵੀ ਤਰੀਕੇ ਨਾਲ ਬੰਦ ਕਰਕੇ ਆਪਣੀ ਵਾਇਲੇਸ਼ਨਸ ਨੂੰ ਹਟਾ ਕੇ ਆਪਣੇ ਜਿਹੜਾ ਪਾਰਟ ਹੈ ਉਹਨੂੰ ਸੇਵ ਕਰੇ, ਆਪਣੀ ਸ਼ੈਲਫ ਲਾਈਫ ਨੂੰ ਸੇਵ ਕਰ ਰਹੇ ਹੈ। ਇਹਦੇ ਅੰਦਰ ਮੇਨ ਚੀਜ਼ ਇਹੀ ਹੈ ਕਿ ਐਨਓਸੀ ਸਾਰੇ ਡਿਪਾਰਟਮੈਂਟ ਦੇ ਰਹੇ ਹੈ, ਫਾਇਰ ਡਿਪਾਰਟਮੈਂਟ ਐਨਓਸੀ ਦੇ ਰਿਹਾ, ਪੁਲਿਸ ਡਿਪਾਰਟਮੈਂਟ ਐਨਓਸੀ ਦੇ ਰਿਹਾ ਹੈ, ਲਿਕਰ ਲਾਇਸੈਂਸ ਸਾਨੂੰ ਮਿਲ ਰਿਹਾ। ਲਿਕਰ ਲਾਇਸੈਂਸ ਜਦ ਤੱਕ ਬਿਲਡਿੰਗ ਵਾਇਲੇਸ਼ਨ ਹੈ, ਉਹਦੇ ਅੰਦਰ ਮਿਲ ਹੀ ਨਹੀਂ ਸਕਦਾ। ਜਦ ਬਿਲਡਿੰਗ ਵਾਇਲੇਸ਼ਨਸ ਨਹੀਂ ਹੈ ਤਾਂ ਹੀ ਲਿਕਰ ਲਾਇਸੈਂਸ ਮਿਲਿਆ, ਤਾਂ ਹੀ ਅੱਗੇ ਚੱਲ ਰਿਹਾ। ਜੇ ਅੱਜ ਵੀ ਦੇਖਿਆ ਜਾਏ, ਲਿਕਰ ਲਾਇਸੈਂਸ ਸਾਡੇ ਕੋਲ ਹੈ। ਜੇ ਲਿਕਰ ਲਾਇਸੈਂਸ ਹੈ ਕਾਲਾ ਘੋੜਾ ਕੋਲ, ਤਾਂ ਹੀ ਇਸੀ ਕਰਕੇ ਕਾਲਾ ਘੋੜਾ ਚੱਲ ਰਿਹਾ। ਤੇ ਜੇ ਇੱਦਾਂ ਦੀ ਕੋਈ ਗੱਲ ਹੈ ਤੇ NOC can be withdrawn any time watching a violations, ਪਰ ਨਹੀਂ ਹੋ ਰਿਹਾ ਜੀ। ਪ੍ਰਸ਼ਾਸਨ ਨੇ ਸਭ ਤੋਂ ਪਹਿਲਾਂ ਪੈਸਾ ਲਿਆ ਜੀ, ਫਿਰ ਅੱਜ ਕਹਿੰਦੇ ਜੀ ਵਾਇਲੇਸ਼ਨਸ ਹੈ। ਜਾਂ ਤਾਂ ਪਹਿਲਾਂ ਪਹਿਲਾਂ ਹੀ ਮਨਾ ਕਰ ਦੇਣ ਜੀ, ਨਹੀਂ ਇਹ ਚੀਜ਼ ਹੋ ਹੀ ਨਹੀਂ ਸਕਦੀ, ਪੋਸੀਬਲ ਹੀ ਨਹੀਂ ਹੈ, ਅਸੀਂ ਤੁਹਾਨੂੰ ਦੇ ਹੀ ਨਹੀਂ ਸਕਦੇ। ਜੇ ਅੱਜ ਦੇ ਰਹੇ ਹੈ ਤੇ ਉਹਨੂੰ chandigarh ਐਡਮਿਨਿਸਟ੍ਰੇਸ਼ਨ ਨੂੰ ਬਹਿ ਕੇ, ਜਿਹੜੇ ਵੀ ਪ੍ਰੈਜ਼ੀਡੈਂਟਸ ਹੈ ਐਸੋਸੀਏਸ਼ਨ ਦੇ, ਉਹਨਾਂ ਨਾਲ ਬਹਿ ਕੇ ਡਿਸਕਸ ਕਰਨਾ ਚਾਹੀਦਾ ਤੇ ਇਹਨੂੰ ਰਿਜ਼ੋਲਵ ਕਰਨਾ ਚਾਹੀਦਾ rather than harassing the people who are running a business ਹੈ। ਸਰ, ਅਗਲਾ ਇਹ ਹੈ ਕਿ ਸਾਨੂੰ 2 ਦਿਨ ਦਾ ਟਾਈਮ ਦਿੱਤਾ ਗਿਆ chandigarh ਐਡਮਿਨਿਸਟ੍ਰੇਸ਼ਨ ਦੀ ਤਰਫੋਂ, ESTATE OFFICE ਤਰਫੋਂ, ਕਿ ਇਹਨੂੰ ਰਿਮੂਵ ਕਰਤਾ ਜਾਏ। ਸਾਡੀ ਕੋਸ਼ਿਸ਼ ਹੈ ਜੀ ਇਹਨੂੰ 100% ਜਿਹੜੀ ਵੀ ਵਾਇਲੇਸ਼ਨ ਇਹਨੂੰ ਰਿਮੂਵ ਕਰਕੇ, ਜੋ ਵੀ ਉਹਨਾਂ ਦੀ ਬਿਲਡਿੰਗ ਬਾਇਲਾਜ਼ ਹੈ ਉਹਦੇ ਹਿਸਾਬ ਨਾਲ ਬਣਾ ਕੇ ਇਹਨਾਂ ਨੂੰ ਇੱਕ ਨਿਆ ਪ੍ਰਪੋਜ਼ ਨਕਸ਼ਾ ਦਿੱਤਾ ਜਾਏ ਕਿ ਦੇ ਕੇ ਆ ਕੇ ਚੈੱਕ ਕਰ ਸਕਣ।